ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਤੇਜ਼ ਰਫ਼ਤਾਰ ਨੂੰ ਸਬਸਕ੍ਰਾਈਬ ਕਰੋ।
ਸਭ ਤੋਂ ਪਹਿਲਾਂ ਮੈਂ ਅੱਜ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ ਸਭ ਨੂੰ ਵਧਾਈਆਂ ਦਿੰਦਾ ਆ ਔਰ ਕੋਟਨ ਕੋਟ ਮੈਂ ਨਮਸਕਾਰ ਕਰਦਾ ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਅੱਜ ਦੇ ਦਿਨ। ਜੋ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਆ, ਇਹਦੇ ਮੇਨ ਮੁੱਦੇ ਤਿੰਨ ਆ। ਪਹਿਲਾ ਤਾਂ ਇਹ ਆ ਵੀ ਜਿਹੜੀ ਨਵੀਂ ਵਾਰਡਬੰਦੀ ਹੋਈ ਆ, ਉਹਦੀ ਆਪਾਂ ਨੂੰ ਕੀ ਲੋੜ ਸੀਗੀ ਵੀ ਵਾਰਡਬੰਦੀ ਇਹ ਕਿਉਂ ਕੀਤੀ ਆ। ਦੂਜਾ ਮੁੱਦਾ ਇਹ ਆ, ਜਦੋਂ ਦੀ ਕਾਰਪੋਰੇਸ਼ਨ ਬਣੀ ਆ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਇੱਥੇ ਵੱਡੇ ਪੱਧਰ ਤੇ ਘਪਲੇ ਹੀ ਹੋਏ ਆ, ਲੋਕਾਂ ਨੂੰ ਠੱਗਿਆ ਹੀ ਗਿਆ। ਜਿਹੜਾ ਲੋਕਾਂ ਦਾ ਟੈਕਸ ਵੱਲੋਂ ਵਸੂਲਿਆ ਗਿਆ ਜਿਹੜਾ ਰੁਪਈਆ ਆ, ਉਹਦੀ ਰੱਜ ਕੇ ਦੁਰਵਰਤੋਂ ਹੋਈ ਆ। ਉਹ ਤੀਜਾ ਇਹ ਆ ਵੀ ਜਿਹੜੇ ਇੱਕ ਦੋ ਮਹੀਨੇ 'ਚ ਆਉਣ ਵਾਲੇ ਇਲੈਕਸ਼ਨ ਆ ਨਗਰ ਨਿਗਮ ਮੋਗਾ ਦੇ, ਉਹ ਮੈਂ ਤੁਹਾਡੇ ਸਭ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਉਹ ਕਿਹੋ ਜਿਹੇ ਉਮੀਦਵਾਰ ਨੂੰ ਵੋਟ ਪਾਉਣ ਤਾਂ ਜੋ ਜਿਹੜਾ ਸ਼ਹਿਰ ਦਾ ਸਰਬਪੱਖੀ ਵਿਕਾਸ ਹੋ ਸਕੇ। ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦੀ ਕਿਹੋ ਜਿਹੀ ਚੋਣ ਕਰਨੀ ਆ। ਦੇਖੋ, ਜੇ ਆਪਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਦੇਖੀਏ ਤਾਂ ਤੁਸੀਂ ਆਪ ਦੇਖੋ, ਪੈਂਤੀ ਤੋਂ ਚਾਲੀ ਕੌਂਸਲਰ ਨਗਰ ਨਿਗਮ ਮੋਗਾ ਦੇ ਉਹ ਆ ਜਿਨ੍ਹਾਂ ਨੇ ਕੋਈ ਵੀ ਪਾਰਟੀ ਨਹੀਂ ਛੱਡੀ। ਜੇ ਬੀਜੇਪੀ ਵਾਲਾ ਪਹਿਲਾਂ, ਫਿਰ ਕਾਂਗਰਸ ਆ ਗਈ, ਕਾਂਗਰਸ ਵਾਲਾ, ਫਿਰ ਅਕਾਲੀ ਦਲ ਵਾਲਾ ਆ ਗਿਆ, ਹੁਣ ਆਮ ਆਦਮੀ ਪਾਰਟੀ ਵਾਲਾ ਆ ਗਿਆ। ਇਹਨਾਂ ਨੇ ਅੱਜ ਇੱਥੋਂ ਵੀ ਜੇ ਜਿੱਤ ਗਏ ਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਵਿੱਖ ਵਿੱਚ ਜੇ ਸਰਕਾਰ ਬਦਲਦੀ ਆ, ਚਾਹੇ ਉਹ ਅਕਾਲੀ ਦਲ ਦੀ ਆ ਜੇ, ਬੀਜੇਪੀ ਦੀ ਆ ਜੇ ਜਾਂ ਕਾਂਗਰਸ ਦੀ ਆ ਜੇ, ਇਹਨਾਂ ਨੇ ਫੇਰ ਉੱਧਰ ਹੀ ਚਲੇ ਜਾਣਾ ਹੈ। ਸਰਕਾਰਾਂ ਵਧੀਆ ਕੰਮ ਉੱਥੇ ਕਰਦੀਆਂ ਜਿੱਥੇ ਆਪੋਜੀਸ਼ਨ, ਵਿਰੋਧੀ ਧਿਰ ਤਾਕਤਵਰ ਹੋਵੇ। ਨਗਰ ਨਿਗਮ ਮੋਗਾ ਦੇ ਵਿੱਚ ਤਾਂ ਵਿਰੋਧੀ ਧਿਰ ਤਾਕਤਵਰ ਹੋ ਹੀ ਨਹੀਂ ਸਕਦੀ, ਕਿਉਂਕਿ ਸਾਡੇ ਜਿਹੜੇ ਸੂਝਵਾਨ ਐਮਸੀ ਆ ਉਹ ਦਲ ਬਦਲੂ ਆ। ਇਹਨਾਂ ਨੇ ਹੀ ਸ਼ਹਿਰ ਦਾ ਜਿਹੜਾ ਆ ਉਹ ਬੇੜਾ ਗਰਕ ਕੀਤਾ ਹੈ। ਲੋਕਤੰਤਰ ਦਾ ਰਾਜ ਆ, ਕਿਤੇ ਨਾ ਕਿਤੇ ਇੱਕ ਦੋ ਵੋਟਾਂ ਪਿੱਛੇ ਕੋਈ ਬੰਦਾ।
ਕਸੂਰਵਾਰ ਕੌਣ ਆ ਜੀ?
ਕਸੂਰਵਾਰ ਦੇਖੋ ਜੀ, ਮੈਂ ਤਾਂ ਕਹਿੰਦਾ
ਲੋਕ ਜਿਹੜੇ ਵੋਟਾਂ ਪਾਉਂਦੇ ਆ ਜਾਂ ਜਿਹੜਾ ਜਿੱਤਦਾ ਵਾ?
ਜਿਹੜੇ ਲੋਕ ਆ ਨਾ, ਉਹਨਾਂ ਨੂੰ ਲੀਡਰ ਆ ਨਾ ਜਿਹੜੇ, ਉਹ ਗੁੰਮਰਾਹ ਕਰ ਦਿੰਦੇ ਆ। ਲੋਕਾਂ ਦਾ ਕਸੂਰ ਨਹੀਂ ਉਹਨਾਂ ਨੂੰ, ਕਿਉਂਕਿ ਲੀਡਰ ਆ ਜਿਹੜੇ ਉਹ ਚੁਸਤ ਚਲਾਕੀ ਇੰਨੇ ਆ। ਸਿਆਸੀ ਪਾਰਟੀਆਂ ਦੇ ਵਿੱਚ ਜਿਹੜੇ ਲੀਡਰ ਬੈਠੇ ਆ, ਮਹਾਰਥੀ ਬੈਠੇ ਆ, ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਕਪੈਸਿਟੀ ਉਹਨਾਂ ਦੀ ਜ਼ਿਆਦਾ ਆ ਤੇ ਜਨਤਾ ਆ ਆਪਣੀ ਜਿਹੜੀ ਉਹ ਭੋਲਾ ਭਾਲਾ ਆ। ਦੱਸੋ, ਦੇਖੋ, ਦੋ ਹਜ਼ਾਰ ਚੌਦਾਂ ਚ ਕਾਰਪੋਰੇਸ਼ਨ ਬਣੀ ਆ, ਨਗਰ ਕੌਂਸਲ ਤੋਂ ਨਗਰ ਨਿਗਮ ਬਣਿਆ, ਠੀਕ ਆ ਜੀ। ਉਦੋਂ ਜਿਹੜੀ ਵਾਰਡਬੰਦੀ ਹੋਈ ਆ, ਮੈਂ ਤਾਂ ਇਹ ਕਹਿੰਦਾ, ਮੈਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਹਿੰਦਾ, ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਵਾਰਡਬੰਦੀ ਹੋਈ ਆ ਉਹਦੀ ਵੀ ਨਹੀਂ ਸੀ ਲੋੜ, ਠੀਕ ਆ। ਹੁਣ ਸੁਣੋ ਗੱਲ ਸੁਣੋ, ਜੇਕਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਵਾਰਡਬੰਦੀ ਹੋ ਗਈ ਆ, ਭਵਿੱਖ ਵਿੱਚ ਜਿਹੜੀ ਦੋ ਹਜ਼ਾਰ ਸਤਾਈ ਚ ਸਰਕਾਰ ਹੋਊਗੀ ਉਹਨੇ ਵੀ ਵਾਰਡਬੰਦੀ ਕਰ ਦੇਣੀ ਆ। ਮੈਨੂੰ ਇਹ ਦੱਸੋ, ਜਿਹੜੀ ਆਮ ਜਨਤਾ, ਸ਼ਹਿਰ ਵਾਸੀ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਹਰ ਪੰਜ ਸਾਲ ਬਾਅਦ ਕੀ ਐਡਰੈਸ ਐਡਰੈਸ ਪ੍ਰੂਫ ਆ, ਗਲੀਆਂ ਦੇ ਨੰਬਰ ਆ, ਉਹ ਚੇਂਜ ਕਰਾਉਣੇ ਪਿਆ ਕਰਨਗੇ? ਕਿੱਡੀ ਮਾੜੀ ਗੱਲ ਆ। ਜੇ ਮੈਂ ਗੱਲ ਕਰਾਂ ਆਪਦੇ ਵਾਰਡ ਨੰਬਰ ਦੋ ਦੀ, ਧੱਲੇ ਕਿਆਨੀ ਨਹਿਰ ਤੋਂ ਸ਼ੁਰੂ ਹੋ ਕੇ ਵੱਡਾ ਰੋਡ ਅੰਮ੍ਰਿਤਸਰ ਰੋਡ ਕ੍ਰਾਸ ਕੀਤਾ, ਐਮਪੀ ਵਾਸੀ ਲੰਡੇ ਕੇ ਖੱਬਾ ਪਾਸਾ ਵਿੱਚ ਨਾਲ ਲਿਆ, ਲਾਭ ਸਿੰਘ ਐਸਡੀਓ ਦੀ ਗਲੀ ਤੋਂ ਹੁੰਦਾ ਹੋਇਆ ਸਿੰਘ ਪੀਸ ਤੋਂ ਨਾਲ ਲੈ ਕੇ ਸਿੱਧਾ ਦਸਾਂ road Baba Surat Singh Nagar, back side Sacred Heart, ਜੇ ਇੱਕ ਪਾਸਾ ਦੇਖਿਆ ਜਾਵੇ ਤਾਂ ਤੇਰਾਂ ਕਿਲੋਮੀਟਰ ਬਣਦਾ ਆ। ਮੈਨੂੰ ਇੱਕ ਗੱਲ ਦੱਸੋ, ਜੇ ਲੰਡੇ ਕਿਆਣੇ ਪਾਸੋਂ ਕੋਈ ਐਮਸੀ ਬਣਦਾ ਆ, ਕੀ ਬਾਬਾ ਸੂਰਤ ਸਿੰਘ ਨਗਰ ਆਏ ਤੇਰਾਂ ਕਿਲੋਮੀਟਰ ਆਪਦੇ ਐਮਸੀ ਨੂੰ ਮਿਲਣ ਜਾਇਆ ਕਰਨਗੇ? ਜੇ ਕੋਈ ਇਧਰੋਂ ਬਣ ਗਿਆ, ਕੀ ਉਧਰੋਂ ਤੇਰਾਂ ਕਿਲੋਮੀਟਰ ਆਇਆ ਕਰਨਗੇ? ਕਿੱਡੀ ਨਲਾਇਕੀ ਆ ਇਹ। ਮੈਂ ਤਾਂ ਇਹ ਕਹਿਣਾ, ਮੈਂ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹਿਣਾ, ਉੱਥੇ ਮੌਜੂਦਾ ਵਿਧਾਇਕ ਨੂੰ ਮੀਡੀਆ ਰਾਹੀਂ ਮੈਂ ਅਪੀਲ ਕਰਦਾ, ਇਹਦਾ ਖਮਿਆਜਾ ਆ ਜਿਹੜਾ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਲੋਕ ਦੇਣਗੇ। ਹਜੇ ਵੀ ਕੁਛ ਨਹੀਂ ਵਿਗੜਿਆ, ਜੋ ਪੁਰਾਣੀ ਵਾਰਡਬੰਦੀ ਆ ਉਹਦੇ ਹਿਸਾਬ 'ਚ ਇਲੈਕਸ਼ਨ ਕਰਾਓ, ਔਨ the merit election ਕਰਾਓ। ਔਰ ਲੋਕਾਂ ਨੂੰ ਮੈਂ ਅਪੀਲ ਕਰਦਾ, ਜਿਹੜੇ ਵੀ ਉਮੀਦਵਾਰ ਤੁਹਾਡੇ ਕੋਲ ਵੋਟ ਲੈਣ ਆਉਂਦੇ ਆ, ਪਹਿਲਾਂ ਦੇਖ ਲਿਓ ਵੀ ਇਹਨੇ ਕਿੰਨੀਆਂ ਕੁ ਪਾਰਟੀਆਂ ਬਦਲੀਆਂ ਆ, ਜਾਂ ਭਵਿੱਖ ਵਿੱਚ ਇਹ ਇਸੇ ਪਾਰਟੀ 'ਚ ਟਿਕੂਗਾ, ਸਰਬਪੱਖੀ ਵਿਕਾਸ ਕਰੂਗਾ। ਗੱਲ ਕੱਲੀ ਵਾਟਰ ਸਪਲਾਈ, ਸੀਵਰੇਜ ਜਾਂ ਸਟਰੀਟ ਲਾਈਟ ਸਹੀ ਕਰਾਉਣ ਦੀ ਨਹੀਂ ਹੁੰਦੀ। ਵੱਡੇ ਵੱਡੇ ਘਪਲੇ ਉਦੋਂ ਹੁੰਦੇ ਆ ਜਦੋਂ ਵਿਰੋਧੀ ਧਿਰ ਉੱਥੇ ਨਾ ਮਾਤਰ ਹੋਵੇ। ਸਾਡੀ ਤਰਾਸਦੀ ਕੀ ਆ, ਤਿੰਨ ਜਾਣੇ ਆਮ ਆਦਮੀ ਪਾਰਟੀ ਦੇ ਕੌਂਸਲਰ ਸੀਗੇ ਤੇ ਅੱਜ ਵੇਲੋ ਤਰਤਾਲੀ ਆ। ਉਹ ਕਿਉਂ ਆ? ਕਿਉਂਕਿ ਬਾਕੀ ਜਿਹੜੇ ਐਮਸੀ ਆ ਉਹ ਟਬੂਸੀ ਮਾਰ ਕੇ ਉਧਰ ਚਲੇ ਗਏ। ਤੁਸੀਂ ਜਿੱਤੇ ਹੋਏ ਲੋਕਾਂ ਦੇ ਨੁਮਾਇੰਦੇ ਹੋ, ਤੁਸੀਂ ਸਟੈਂਡ ਤੇ ਰਹੋ। ਸਰਕਾਰ ਦਾ ਕੰਮ ਹੁੰਦਾ ਡਿਵੈਲਪਮੈਂਟ ਕਰਨੀ ਤੇ ਵਿਰੋਧੀ ਧਿਰ ਦਾ ਕੰਮ ਹੁੰਦਾ ਜਿਹੜੀ ਡਿਵੈਲਪਮੈਂਟ ਦੇ ਵਿੱਚ ਘਪਲਾ ਹੁੰਦਾ ਉਹਨੂੰ ਉਜਾਗਰ ਕਰਨਾ। ਇੱਥੇ ਉਜਾਗਰ ਕਰਨ ਵਾਲਿਆਂ ਦੀ ਗਿਣਤੀ ਹੈ ਨਹੀਂ। ਬਿਲਡਿੰਗ ਬ੍ਰਾਂਚ ਦੀ ਗੱਲ ਕਰੋ, ਉੱਥੇ ਜਾ ਕੇ ਵੇਖੋ ਵੀ ਆਮ ਲੋਕਾਂ ਤੋਂ ਰਿਸ਼ਵਤ ਰੂਪੀ ਕਿੰਨਾ ਰੁਪਈਆ ਲਿਆ ਜਾਂਦਾ ਆ। ਇੱਕ ਸਿਵਲ ਸੁਸਾਇਟੀ ਮੋਗਾ ਨੇ ਪਿੱਛੇ ਦਿਨੀ ਇੱਕ ਫੰਕਸ਼ਨ ਕਰਾਇਆ ਸੀ, ਉੱਥੇ ਸੰਤੋਖ ਸਿੰਘ ਠੇਕੇਦਾਰ ਨੇ ਮੈਕ ਦੇ ਉੱਪਰ ਆਖਿਆ, ਉਹ ਕਹਿੰਦਾ ਮੈਨੂੰ ਦੱਸੋ ਕਿਹੜੇ ਗੁਰਦੁਆਰੇ ਮੰਦਿਰ ਲੈ ਕੇ ਆਉਣਾ, ਚਾਲੀ ਚਾਲੀ ਪਰਸੈਂਟ ਇੱਥੇ ਕਮਿਸ਼ਨ ਲੈਂਦੇ ਆ। ਘਪਲੇ ਤਾਂ ਰੋਜ਼ ਹੁੰਦੇ ਆ। ਆ ਮੈਂ ਇੱਥੇ ਆਖਿਆ ਜਦੋਂ ਆ ਬਾਈ ਜੁਲਾਈ ਨੂੰ ਪਾਸ ਹੋਇਆ ਕੰਮ ਜਿਹੜਾ ਆਪਣਾ ਨੀਵੇਂ ਪੁਲ ਦੇ ਕੋਲ ਟਾਈਲਾਂ ਲਾਉਣ ਵਾਲਾ, ਉਹ ਇੱਕ ਕਰੋੜ ਪਚਾਨਵੇਂ ਲੱਖ ਦਾ ਪਾਸ ਹੋਇਆ। ਕੀ ਉੱਥੇ ਇੰਨਾ ਪੈਸਾ ਲੱਗਾ ਦੱਸੋ ਮੈਨੂੰ? ਬਿਊਟੀਸ਼ਨ ਆਫ ਰੇਲਵੇ ਰੋਡ, ਉੱਥੇ ਦੱਸੋ ਕੀ ਬਿਊਟੀਸ਼ਨ ਹੋਈ ਆ? ਲੋਕ ਤਾਂ ਟੁੱਟੀਆਂ ਸੜਕਾਂ ਤੇ ਗੁਜ਼ਰਦੇ ਆ। ਨਿੱਤ ਘਪਲੇ ਹੁੰਦੇ ਨਿੱਤ, ਪਰ ਇਹ ਘਪਲਿਆਂ ਨੂੰ ਜਿਹੜਾ ਪੈਦਾ ਕੀਤਾ ਉਹ ਸਾਡੇ ਕੌਂਸਲਰਾਂ ਨੇ ਕੀਤਾ। ਜੇ ਸਾਡੇ ਕੌਂਸਲਰ ਸਟੈਂਡ ਤੇ ਰਹਿਣ, ਵਿਰੋਧੀ ਧਿਰ 'ਚ ਬੈਠੇ ਰਹਿਣ, ਉਹਨਾਂ ਦਾ ਬਹੁਮਤ ਹੋਵੇ, ਉਹ ਰੌਲਾ ਪਾਉਣ, ਤਾਂ ਜਿਹੜੀਆਂ ਸਰਕਾਰਾਂ ਆ ਘਪਲੇ ਕਰਨ ਤੋਂ ਡਰਨ।
ਕਿਉਂਕਿ ਤੁਸੀਂ ਆਪ ਦੇਖੋ, ਕੋਈ ਵੀ ਸਰਕਾਰ ਆ ਨਾ, ਜੇ ਉਹ ਮਨਮਰਜ਼ੀ ਕਰਦੀ, ਉਹ ਤਾਂ ਕਰਦੀ ਜਦੋਂ ਵਿਰੋਧੀ ਧਿਰ ਸਾਇਲੈਂਟ ਬੈਠੀ ਹੋਵੇ। ਇੱਥੇ ਵਿਰੋਧੀ ਧਿਰ ਆ ਜਿਹੜੀ ਬਿਲਕੁਲ ਨਾ ਮਾਤਰ ਆ। ਇਹਨੂੰ ਹਾਊਸ ਦੇ ਵਿੱਚੋਂ ਮੈਂ ਨਵਾਂ ਟਿਊਬਵੈੱਲ ਪਾਸ ਕਰਾਇਆ ਐਮਪੀ ਬਸਤੀ ਲਈ। ਹੁਣ ਤੁਸੀਂ ਇੱਥੇ ਜਾ ਕੇ ਐਮਪੀ ਬਸਤੀ ਜਾ ਕੇ ਵੇਖ ਲਓ, ਥੱਲੋਂ ਉਹਦਾ ਫਿਲਟਰ ਖਰਾਬ ਆ, ਰੇਤਾ ਰਲ ਕੇ ਆਉਂਦਾ ਆ, ਟਿਊਬਵੈੱਲ ਨਵਾਂ ਲੱਗਣਾ ਉੱਥੇ, ਉਹ ਹਜੇ ਤੱਕ ਨਹੀਂ ਕੰਮ ਹੋਇਆ। ਘੱਟੋ ਘੱਟ ਦਸ ਮਹੀਨੇ ਹੋ ਗਏ ਲੋਕਾਂ ਨੂੰ ਗੰਦਾ ਪਾਣੀ ਪੀਂਦਿਆਂ ਨੂੰ। ਬਾਬਾ ਸੂਰਜ ਸਿੰਘ ਨਗਰ ਆ, ਪਤਾ ਨਹੀਂ ਕਿੰਨੀ ਵਾਰੀ ਟੈਂਡਰ ਲਵਾ ਕੇ ਗਲੀਆਂ ਪਾਸ ਕਰਾਈਆਂ, ਹੁਣ ਵੀ ਛਿਆਲੀ ਲੱਖ ਸਤਵੰਜਾ ਹਜ਼ਾਰ ਦਾ ਕੰਮ ਪਾਸ ਆ, ਬਲਜਿੰਦਰ ਠੇਕੇਦਾਰ ਕੋਲ ਆ, ਉਹ ਹਜੇ ਤੱਕ ਸਿਰਫ ਇੱਕ ਹੀ ਆ ਵੀ ਇੱਥੇ ਚੁਣੇ ਹੋਏ ਨੁਮਾਇੰਦੇ ਨੇ ਆਉਣਾ ਜੀ, ਉਦਘਾਟਨ ਕਰਨ ਫੇਰ ਸ਼ੁਰੂ ਹੋਣਾ ਹੈ। ਮੈਨੂੰ ਇੱਕ ਗੱਲ ਦੱਸੋ, ਜੇ ਉਦਘਾਟਨ ਲਈ ਤੁਹਾਡੇ ਕੋਲ ਟਾਈਮ ਹੈ ਨਹੀਂ ਤੇ ਲੋਕਾਂ ਨੂੰ ਟੁੱਟੀਆਂ ਸੜਕਾਂ ਉੱਤੋਂ ਦੀ ਕਾਹਤੋਂ ਗੁਜ਼ਰਦੇ ਆ? ਉਹਨਾਂ ਦਾ ਕੰਮ ਕਰਵਾਓ। ਸਾਡਾ ਜਿਹੜਾ ਮੋਗਾ ਆ ਉਹ ਸਿਆਸਤ ਦੀ ਭੇਟ ਚੜਿਆ ਹੋਇਆ। ਮੈਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਆਪਦੇ ਜਰੀਏ, ਪੰਜਾਹ ਦੇ ਪੰਜਾਹ ਵਾਰਡਾਂ ਦੇ ਵਿੱਚੋਂ ਤੁਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਉਹ ਉਮੀਦਵਾਰ ਚੁਣੋ ਜਿਹੜਾ ਸਰਬਪੱਖੀ ਵਿਕਾਸ ਕਰਾਵੇ, ਜਿਹੜਾ ਇਹ ਨਾ ਹੋਵੇ ਜਿਹਦੀ ਸਰਕਾਰ ਹੋਵੇ ਉਧਰ ਨੂੰ ਹੀ ਚੱਲ ਪਵੇ। ਜ਼ਰੂਰੀ ਨਹੀਂ ਹੁੰਦਾ ਸਰਕਾਰਾਂ 'ਚ ਹੀ ਰਹਿਣਾ, ਕਦੇ ਆਪੋਜੀਸ਼ਨ 'ਚ ਵੀ ਬੈਠ ਕੇ ਵੇਖੋ। ਜਿਹੜੇ ਸਰਕਾਰ ਘਪਲੇ ਕਰਦੇ ਉਹਦੇ ਉਜਾਗਰ ਕਰੋ, ਜਨਤਕ ਕਰੋ, ਤਾਂ ਜੋ ਅੱਗੇ ਤੋਂ ਜਿਹੜੇ ਘਪਲੇ ਕਰਨ ਤੋਂ ਡਰਨ ਨਾ ਕਰਨ।
ਵਿੱਕੀ ਜੀ, ਇਹ ਦੱਸੋ ਵੀ ਜਦੋਂ ਆਮ ਆਦਮੀ ਪਾਰਟੀ ਦਾ ਮੇਅਰ ਚੁਣਿਆ ਗਿਆ ਸੀਗਾ ਦੋ ਹਜ਼ਾਰ ਤੇਈ ਚ ਅਗਸਤ ਚ, ਉਦੋਂ ਤੋਂ ਲੈ ਕੇ ਉਦੋਂ ਕਾਰਪੋਰੇਸ਼ਨ ਕੋਲ ਕਿੰਨੇ ਫੰਡ ਸੀਗੇ ਜਾਂ ਕਿੰਨਾ ਬੈਂਕ ਬੈਲੈਂਸ ਸੀਗਾ ਤੇ ਅੱਜ ਦੀ ਡੇਟ 'ਚ ਕਿੰਨਾ ਬੈਂਕ ਬੈਲੈਂਸ ਹੈ, ਉਦੋਂ ਤੁਹਾਡੇ ਕੋਲ ਕੋਈ ਸਟੇਟਮੈਂਟ ਹੈ?
ਉਹਦੀ ਸਟੇਟਮੈਂਟ ਦੇਖੋ ਹਮੇਸ਼ਾ ਹੁੰਦੀ ਆ, ਆਰਟੀਆਈ ਕਢਵਾ ਲੈਨੇ ਆਪਾਂ, ਲੇਕਿਨ ਮੈਨੂੰ ਇੰਨਾ ਪਤਾ ਵੀ ਪੰਜਾਬ ਦੀ ਸਭ ਤੋਂ ਅਮੀਰ ਕਾਰਪੋਰੇਸ਼ਨ ਇਹ ਆ ਤੇ ਸਭ ਤੋਂ ਵੱਧ ਪਛੜੀ ਹੋਈ ਕਾਰਪੋਰੇਸ਼ਨ ਇਹ ਆ।
ਸਮਥਿੰਗ ਉਦੋਂ ਜਿਹੜਾ ਆਈਡੀਆ ਮੇਰਾ ਜਿਹੜਾ
ਇੱਕ ਮਿੰਟ ਜੀ, ਇੱਕ ਮਿੰਟ, ਉਹਨੂੰ ਬਾਰ ਬਾਰ ਘੁਮਾਉਣਾ ਪੈਂਦਾ, ਇੱਕ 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 ਵਾਰੀ ਸਾਰੀ ਡਿਟੇਲ ਦਿਓ।
ਤੇਤੀ ਜਾਂ ਚੌਂਤੀ ਕਰੋੜ ਰੁਪਈਆ ਸੀਗਾ, ਜਿਹੜਾ ਕਿ ਹੁਣ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਤੇਰਾਂ ਕੁ ਕਰੋੜ ਰੁਪਈਆ ਪਿਆ।
ਉਹ ਬੈਲੈਂਸ ਤੇਰਾਂ ਕਰੋੜ, ਉਹਦਾ ਮੈਨੂੰ ਵੀ ਪਤਾ।
ਜਿਹੜਾ ਸਾਨੂੰ ਪਤਾ।
ਪਰ ਉਹਦੀ ਸਟੇਟਮੈਂਟ ਕਢਾਓ ਨਾ, ਫੇਰ ਹੀ ਆਪਾਂ ਨੂੰ ਕਲੀਅਰ ਹੋਊਗਾ ਨਾ।
ਸਟੇਟਮੈਂਟ ਤਾਂ ਤੁਹਾਡੇ ਸਾਹਮਣੇ ਹੈ ਜੀ।
ਆਹ ਆਹ ਨਹੀਂ, ਸੰਧੂ ਸਾਹਿਬ ਦੇਖੋ,
ਆਹ ਤਾਂ ਦੇਖੋ, ਆਹ ਤੁਸੀਂ ਆਪ ਹੀ ਕਿਹਾ। ਮੈਂ ਤੁਹਾਨੂੰ ਦੱਸਦਾ, ਮੈਂ ਦੱਸਦਾ।
ਉਹ ਉਹ ਰਿਟਰਨ ਤੇ
ਗੱਲ ਸੁਣੋ, ਗੱਲ ਸੁਣੋ, ਰਿਟਰਨ ਚ ਹੈ।
ਉਹੀ ਤਾਂ ਮੰਗਦੇ ਪਏ ਆ, ਉਹੀ ਤਾਂ ਚੀਜ਼ ਅਸੀਂ ਮੰਗਦੇ ਪਏ ਆ।
ਹਾਂ। ਨੱਬੇ ਮਾਲੀ ਰੱਖੇ ਆ, ਜਿਨ੍ਹਾਂ ਦਾ ਸਾਲਾਨਾ ਖਰਚਾ ਸਵਾ ਕਰੋੜ ਰੁਪਈਆ। ਦੱਸੋ ਸ਼ਹਿਰ ਚ ਕਿਹੜੇ ਕਿਹੜਾ ਉਹ ਕਿਆ ਹ- ਹਰੇਵਾਈ ਹੋ ਗਈ।
ਆ ਕਸ਼ਮੀਰੀ ਪਾਰਕ ਚ ਪਚਾਨਵੇਂ ਲੱਖ ਰੁਪਏ ਲਾਤਾ, ਦੱਸੋ ਉੱਥੇ ਕਿੱਥੇ ਲੱਗਾ ਹੈ?
ਆਹ ਜਿਹੜੇ ਜਿਹੜੇ ਆਹ ਬੇਲਦਾਰ ਰੱਖੇ ਆ, ਬੇਲਦਾਰ ਰੱਖੇ ਆ, ਆਪਦੇ ਆਪਦੇ ਪਰਿਵਾਰ ਰੱਖੇ ਹੋਏ ਆ।
ਇਹ ਘਪਲਾ ਹੀ ਆ ਜੀ।
ਐਮਸੀਆਂ ਦੀਆਂ ਘਰ ਵਾਲੀਆਂ ਰੱਖੀਆਂ ਹੋਈਆਂ।
ਪਰਿਵਾਰ ਰੱਖੇ ਹੋਏ ਆ।
ਕਿੱਡੀ ਮਾੜੀ ਗੱਲ ਆ, ਦੱਸੋ। ਇਹ ਜਿਹੜੀਆਂ ਚੀਜ਼ਾਂ ਆ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸ਼ਹਿਰ ਵਾਸੀ ਆ ਜਿਹੜਾ ਇਹਦਾ ਜਵਾਬ ਦੇਣਗੇ।
ਸਰਪੰਚ ਸਾਹਿਬ ਨੇ, ਵਾਰਡ ਨੰਬਰ ਦੋ ਦੇ ਵਿੱਕੀ ਸਰਪੰਚ ਸਾਹਿਬ ਜੀ ਨੇ ਬਹੁਤ ਵਧੀਆ ਗੱਲਾਂ ਬਾਤਾਂ ਕਰ ਰਹੇ ਆ ਔਰ ਇਹ ਜੋ ਗੱਲਾਂ ਕਰ ਰਹੇ ਆ ਆਉਣ ਵਾਲੀ ਪਬਲਿਕ ਦੇ ਬਾਰੇ ਚੰਗੀ ਸੋਚ ਤੇ ਚੰਗੀ ਵਿਚਾਰ ਨੂੰ ਰੱਖ ਕੇ ਕਰ ਰਹੇ ਆ। ਇਹਨਾਂ ਨੇ ਗੱਲ ਦੱਸੀ ਹੈ ਵੀ ਜੋ ਵਾਰਡ ਨੰਬਰ ਦੋ ਹੈ, ਢੱਲੇ ਕੇ ਨਹਿਰ ਤੋਂ ਲੈ ਕੇ ਬਾਬਾ ਸੂਰ ਸਿੰਘ ਨਗਰ ਤੱਕ ਤੇਰਾਂ ਕਿਲੋਮੀਟਰ ਬਣ ਜਾਂਦਾ ਹੈ।
ਬਾਬਾ ਸੂਰਤ ਸਿੰਘ ਨਗਰ ਦੇ ਵਿੱਚ ਚਾਰ ਸਾਲ ਹੋ ਗਏ ਆ ਆਮ ਪਾਰਟੀ ਦੀ ਸਰਕਾਰ ਬਣੀ ਨੂੰ, ਇੱਕ ਬਲਬ ਵੀ ਸਰਕਾਰ ਆਮ ਪਾਰਟੀ ਨੇ ਉੱਥੇ ਲਾਇਆ ਹੋਵੇ ਤਾਂ ਮੈਂ ਬਾਬਾ ਸੂਰਤ ਸਿੰਘ ਨਗਰ ਦੇ ਵਿੱਚ ਮੇਰੀ ਰਿਹਾਇਸ਼ ਹੈ, ਅਸੀਂ ਸਜ਼ਾ ਦੇ ਹੱਕਦਾਰ ਆ। ਸਰਪੰਚ ਸਾਹਿਬ ਬੜੀ ਕੋਸ਼ਿਸ਼ ਕਰਦੇ ਆ, ਪੈਸਾ ਵੀ ਮਨਜ਼ੂਰ ਕਰਾਉਂਦੇ ਆ, ਪਰ ਉੱਥੇ ਕੰਮ ਨਹੀਂ ਹੋ ਰਿਹਾ ਹੈਗਾ। ਉਵੇਂ ਸੜਕ ਪਈ ਆ, ਗਲੀਆਂ ਦੇ ਸੀਵਰੇਜ ਉਵੇਂ ਪਏ ਆ, ਕੋਈ ਲਾਈਟ ਸਿਸਟਮ ਨਹੀਂ ਹੈ, ਕੋਈ ਸੀਵਰੇਜ ਸਿਸਟਮ ਅੱਜ ਤੱਕ ਨਹੀਂ ਪਿਆ। ਜੇ ਅਸੀਂ ਅਪਰੋਚ ਕਰਦੇ ਆ, ਡੇਢ ਸਾਲ ਪਹਿਲਾਂ ਮੈਂ ਕੁਝ ਬੰਦਿਆਂ ਨੂੰ ਲੈ ਕੇ ਆਮ ਪਾਰਟੀ ਦੇ ਮੌਜੂਦਾ ਐਮਐਲਏ ਨੂੰ ਇੱਕ ਐਪਲੀਕੇਸ਼ਨ ਦੇ ਕੇ ਆਇਆ ਸੀ ਵੀ ਸਾਡੇ ਬਾਬਾ ਸੂਰਤ ਸਿੰਘ ਨਗਰ ਵੱਲ ਵੀ ਥੋੜੀ ਝਾਕ ਮਾਰੋ, ਪਰ ਡੇਢ ਸਾਲ ਅੱਜ ਬੀਤ ਗਿਆ। ਡੇਢ ਸਾਲ ਬੀਤਣ ਤੋਂ ਬਾਅਦ ਵੀ ਸਾਡੇ ਬਾਬਾ ਸੂਰਤ ਸਿੰਘ ਨਗਰ ਦੇ ਜੋ ਵਸਨੀਕ ਹੈ ਬਹੁਤ ਔਖੇ ਆ, ਇੰਨੇ ਹੀ ਔਖੇ ਆ ਕਿ ਹਨੇਰੇ ਸਵੇਰੇ ਦੇ ਵਿੱਚ ਉੱਥੇ ਲੰਘਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਹੈ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਉਹ ਵੀ ਤੁਸੀਂ ਪੱਖਪਾਤ ਤੋਂ ਉੱਪਰ ਉੱਠ ਕੇ ਸਹੀ ਕੰਮਾਂ ਕਾਰਾਂ ਵੱਲ ਧਿਆਨ ਦਿਵੋ। ਜਿਹੜੇ ਟਪੂਸੀ ਮਾਰ ਐਮਸੀ ਪੈਂਤੀ ਤੋਂ ਚਾਲੀ ਪਹੁੰਚੇ ਹੋਏ ਆ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਉੱਥੇ ਚਾਪਲੂਸੀ ਕਰਦੇ ਆ, ਚਾਪਲੂਸੀ ਤੋਂ ਉੱਠ ਕੇ ਆਪਦੀ ਸਹੀ ਸੁਝਾਅ ਦੇ ਕੇ ਜੋ ਮੋਗੇ ਦੀ ਡਿਵੈਲਪਮੈਂਟ ਆ ਉਹਦੇ ਵੱਲ ਖਿਆਲ ਕਰਨ।